ਕੁੱਲੜ ਪੀਜ਼ੇ ਵਾਲੇ ਨਾਲ ਲੋਕ ਕਰ ਰਹੇ ਆ ਨਜਾਇਜ਼ ਧੱਕਾ। ਜਿਸ ਨੇ ਆਪ ਖੁਦ ਦਾੜ੍ਹੀ ਕੇਸ ਨਹੀਂ ਰੱਖੇ, ਉਹ ਵੀ ਕਹਿ ਰਿਹਾ ਤੁਸੀਂ ਪੱਗ ਲਾਹ ਦਿਓ, ਦਾੜ੍ਹੀ ਕਟਾ ਦਿਓ, ਤੁਸੀਂ ਬਦਨਾਮੀ ਕਰਾ ਰਹੇ ਹੋ। ਇਹੋ ਜਿਹੀਆਂ ਗੱਲਾਂ ਕਰ ਰਹੇ ਆ। ਤੁਹਾਨੂੰ ਪਤਾ ਹੀ ਹੈ, ਇਹ ਜੋੜਾ ਇੰਗਲੈਂਡ ਚਲਾ ਗਿਆ। ਉੱਥੇ ਇਹ ਟਿਕਟੋਕ ਉੱਪਰ ਲਾਈਵ ਆਉਂਦਾ, ਜਿਸ ਉੱਪਰ ਇਹਨਾਂ ਨੂੰ ਕਾਫੀ ਮੋਟੇ ਪੈਸੇ ਮਿਲਦੇ ਆ। ਸਹਿਜ ਕਹਿੰਦਾ, ਜਦੋਂ ਮੈਂ ਲਾਈਵ ਆਉਣਾ, ਲੋਕ ਮੈਨੂੰ ਗਾਲਾਂ ਕੱਢਦੇ ਆ, ਨਜਾਇਜ਼ ਧੱਕਾ ਕਰਦੇ ਆ, ਨਜਾਇਜ਼ ਬਦਨਾਮ ਕਰਦੇ ਆ। ਉਹ ਮੈਨੂੰ ਕਮੈਂਟਾਂ ਵਿੱਚ ਕਹਿੰਦੇ ਆ ਪੱਗ ਉਤਾਰ ਦੇ, ਵਾਲ ਕਟਾ ਦੇ, ਪਰ ਐਦਾਂ ਕਦੇ ਵੀ ਨਹੀਂ ਹੋ ਸਕਦਾ। ਮੈਨੂੰ ਪੱਗ ਬੜੀ ਪਿਆਰੀ ਹੈ, ਮੈਨੂੰ ਦਾੜ੍ਹੀ ਬੜੀ ਪਿਆਰੀ ਹੈ। ਧੌਣ ਲਹਿੰਦੀ ਲਹਿ ਜਾਵੇ, ਪਰ ਮੈਂ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ। ਮੈਂ ਦਾੜ੍ਹੀ ਨਹੀਂ ਕਟਾ ਸਕਦਾ, ਮੈਂ ਪੱਗ ਨਹੀਂ ਲੁਹਾ ਸਕਦਾ। ਮੈਂ ਲਾਈਵ ਆਉਣਾ, ਮੈਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦਾ, ਮੈਂ ਕਿਸੇ ਨੂੰ ਗਾਲਾਂ ਨਹੀਂ ਕੱਢਦਾ, ਪਰ ਫਿਰ ਵੀ ਲੋਕ ਮੈਨੂੰ ਬਦਨਾਮ ਕਰਦੇ ਨੇ। ਇਹ ਕਿਸੇ ਕਿਤਾਬ 'ਚ ਨਹੀਂ ਲਿਖਿਆ ਕਿ ਮੈਂ ਸਰਦਾਰ ਹਾਂ, ਸੋਸ਼ਲ ਮੀਡੀਆ ਨਹੀਂ ਚਲਾ ਸਕਦਾ। ਜੋ ਉਸ ਨੂੰ ਪੱਗ ਉਤਾਰਨ ਨੂੰ ਕਹਿੰਦੇ ਸੀ, ਉਹਨਾਂ ਉੱਪਰ ਬਹੁਤ ਹੀ ਜ਼ਿਆਦਾ ਗੁੱਸੇ ਹੋਇਆ ਸਹਿਜ ਅਰੋੜਾ।